Hello students, next important question P S TET social study, ਠੀਕ ਹੈ। ਪਹਿਲਾ ਹੈ, ਇਸਲਾਮ ਧਰਮ ਦਾ ਸੰਸਥਾਪਕ ਕਿਸ ਨੂੰ ਮੰਨਿਆ ਜਾਂਦਾ ਹੈ? ਕਿਸ ਨੂੰ ਮੰਨਦੇ ਆ? ਹਜ਼ਰਤ ਮੁਹੰਮਦ ਨੂੰ। ਹਜ਼ਰਤ ਮੁਹੰਮਦ ਦਾ ਜਨਮ ਕਦੋਂ ਹੋਇਆ? ਪੰਜ ਸੌ ਸੱਤਰ ਏਡੀ ਨੂੰ। ਮੁਹੰਮਦ ਦਾ ਜਨਮ ਮੱਕੇ ਵਿੱਚ ਹੋਇਆ ਸੀਗਾ, ਠੀਕ ਹੈ, ਪੰਜ ਸੌ ਸੱਤਰ ਏਡੀ ਨੂੰ। ਪਿਤਾ ਦਾ ਨਾਂ ਅਬਦੁੱਲਾ ਸੀਗਾ, ਮਾਤਾ ਦਾ ਨਾਂ ਅਨੀ ਅਨੀਮਾ ਸੀਗਾ ਤੇ ਬੇਟੀ ਦਾ ਨਾਂ ਸੀ ਫਾਤਿਮਾ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਦਿਮਾਗ 'ਚ ਰੱਖ ਲਿਓ, ਕੋਈ ਵੀ ਕੁਐਸਚਨ ਆਇਆ ਤਾਂ ਤੁਸੀਂ ਆਸਾਨੀ ਨਾਲ ਕਰ ਸਕਦੇ ਆ, ਠੀਕ ਹੈ। ਹਿਜਰੀ ਸੰਮਤ ਦਾ ਆਰੰਭ ਕਦੋਂ ਹੋਇਆ? ਇਹ ਹੋਇਆ ਸੀ ਛੇ ਸੌ ਬਾਈ ਏਡੀ ਨੂੰ, ਠੀਕ ਹੈ। ਅੱਗੇ ਹੈ, ਛੇ ਸੌ ਬਾਈ ਏਡੀ ਵਿੱਚ ਮੁਹੰਮਦ ਸਾਹਿਬ ਦੀ ਮੌਤ ਹੋਈ ਸੀਗੀ। ਤੇ ਮੁਸਲਮਾਨਾਂ ਦੇ ਧਾਰਮਿਕ ਤੇ ਰਾਜਨੀਤਿਕ ਨੇਤਾ ਕੌਣ ਸਨ? ਇਹ ਸੀ ਹਜ਼ਰਤ ਮੁਹੰਮਦ। ਮੁਹੰਮਦ ਸਾਹਿਬ ਦੇ ਉੱਤਰਾਧਿਕਾਰੀ ਨੂੰ ਕੀ ਕਿਹਾ ਜਾਂਦਾ ਹੈ? ਇਹਨਾਂ ਨੂੰ ਕਿਹਾ ਜਾਂਦਾ ਹੈ ਖਲੀਫਾ, ਠੀਕ ਹੈ। ਖਲੀਫਾ ਦਾ ਅਹੁਦਾ ਕਿਸ ਨੇ ਖਤਮ ਕੀਤਾ? ਇਹ ਕੀ ਗੁਲਾਮ ਮੁਸਤਫਾ ਨੇ ਕੀਤਾ ਸੀ ਖਤਮ। ਭਾਰਤ ਉੱਪਰ ਸਭ ਤੋਂ ਪਹਿਲਾਂ ਹਮਲਾ ਕਿਸ ਨੇ ਕੀਤਾ ਸੀ? ਇਹ ਕੀਤਾ ਸੀ ਅਰਬ ਨੇ, ਠੀਕ ਹੈ। ਇਹ ਕੁਐਸਚਨ ਇੰਪੋਰਟੈਂਟ ਹੈ। ਖਲੀਫਾ ਨੇ ਸਿੰਧ ਉੱਪਰ ਹਮਲਾ ਕਰਨ ਲਈ ਕਿਸ ਨੂੰ ਕਿਹਾ ਸੀਗਾ? ਇਹ ਅਲ ਹਲਾਜ ਨੂੰ ਕਿਹਾ ਸੀਗਾ। ਖਲੀਫਾ ਨੇ ਸਿੰਧ ਉੱਪਰ ਹਮਲਾ ਕਰਨ ਲਈ ਕਿਸ ਨੂੰ ਕਿਹਾ ਸੀ? ਅਲ ਹਲਾਜ ਨੂੰ। ਇਹ ਦੋ ਵਾਰੀ ਆ ਗਿਆ ਹਨਾ। ਅੱਗੇ ਹੈ, ਦਾਹਿਰ ਤੇ ਜੈ ਸਿੰਘ ਇਸ ਲੜਾਈ ਵਿੱਚ ਮਾਰੇ ਗਏ ਸੀਗੇ, ਠੀਕ ਹੈ। ਨੈਕਸਟ ਹੈ, ਪੜ੍ਹਨੇ ਵਾਲੇ ਬਣੋ, ਕੁਐਸਚਨ ਬੜੇ ਮੇਰੇ ਤੋਂ। ਅੱਗੇ ਸਭ ਤੋਂ ਪਹਿਲਾਂ ਜਜੀਆ ਜਜ਼ੀਆ ਕਰ ਕਿਸ ਨੇ ਲਗਾਇਆ ਸੀਗਾ? ਇਹ ਮੁਹੰਮਦ ਬਿਨ ਬਿਨ ਕਾਸਮ ਨੇ ਲਾਗੂ ਕੀਤਾ ਸੀਗਾ, ਠੀਕ ਹੈ। ਜਜੀਆ ਕਰ ਕਿਸ ਨੇ ਲਾਗੂ ਕੀਤਾ ਸੀਗਾ? ਮੁਹੰਮਦ ਬਿਨ ਕਾਸਮ ਨੇ। ਮੁਹੰਮਦ ਬਿਨ ਕਾਸਮ ਦੀ ਮੌਤ ਕਿਵੇਂ ਹੋਈ ਸੀਗੀ? ਇਹ ਸੀ ਖਲੀਫਾ ਦੁਆਰਾ ਮਰਵਾਉਣਾ, ਇਹਨੂੰ ਖਲੀਫਾ ਦੁਆਰਾ ਮਰਵਾਇਆ ਗਿਆ ਸੀਗਾ, ਠੀਕ ਹੈ। ਅੱਗੇ ਹੈ, ਤੁਰਕ ਸਾਮਰਾਜ ਦੀ ਸਥਾਪਨਾ ਕਿਸ ਨੇ ਕੀਤੀ ਸੀ? ਇਹ ਕੀਤੀ ਸੀ ਜੀ ਅਲ ਪਤਲੀ ਪਤਗੀਨ ਨੇ, ਅਲ ਪਤਗੀਨ ਨੇ ਕੀਤੀ ਸੀ ਤੁਰਕ ਸਾਮਰਾਜ ਦੀ ਸਥਾਪਨਾ। ਦਿਮਾਗ 'ਚ ਰੱਖ ਲਿਓ, ਯਾਦ ਹੋ ਜਾਣਾ। ਮੁਹੰਮਦ ਗਜ਼ਨਵੀ ਨੇ ਕਿਹੜੀ ਉਪਾਧੀ ਧਾਰਨ ਕੀਤੀ? ਜਿਹੜਾ ਮੁਹੰਮਦ ਗਜ਼ਨਵੀ ਸੀਗਾ, ਉਸਨੇ ਸੁਲਤਾਨ ਦੀ ਉਪਾਧੀ ਧਾਰਨ ਕੀਤੀ ਸੀ। ਭਾਰਤ ਉੱਪਰ ਹਮਲਾ ਕਰਨ ਵਾਲਾ ਪਹਿਲਾ ਤੁਰਕ ਕੌਣ ਸੀਗਾ?
ਇਹ ਸੀ ਸੁਬਕਤਗੀਨ, ਸੁਬਕਤਗੀਨ। ਮਹਿਮੂਦ ਗਜ਼ਨਵੀ ਨੇ ਭਾਰਤ ਉੱਪਰ ਕਿੰਨੇ ਵਾਰ ਇਹ ਹਮਲਾ ਕੀਤਾ? ਇਹਨੇ ਕੀਤਾ ਸੀ ਸਤਾਰਾਂ ਵਾਰ। ਜਿਹੜਾ ਮਹਿਮੂਦ ਗਜ਼ਨਵੀ ਸੀ, ਇਹਨੇ ਭਾਰਤ ਤੇ ਸਤਾਰਾਂ ਵਾਰ ਹਮਲਾ ਕੀਤਾ ਸੀ। ਮਹਿਮੂਦ ਗਜ਼ਨ ਗਜ਼ਨਵੀ ਦਾ ਪਹਿਲਾ ਹਮਲਾ ਕਿੱਥੇ ਹੋਇਆ? ਇਹ ਹੋਇਆ ਸੀ ਬਹਿਦ ਵਿੱਚ, ਠੀਕ ਹੈ। ਅੱਗੇ ਹੈ, ਅਲ ਬਰੂਨੀ ਕਦੋਂ ਭਾਰਤ ਆਇਆ? ਇਹ ਕਨੌਜ ਦੇ ਦੇ ਮਥੁਰਾ ਤੇ ਹਮਲਾ ਜਦੋਂ ਕੀਤਾ ਸੀਗਾ, ਉਦੋਂ ਇਹ ਭਾਰਤ ਆਇਆ ਸੀਗਾ। ਮਹਿਮੂਦ ਗਜ਼ਨਵੀ ਦੀ ਮੌਤ ਕਦੋਂ ਹੋਈ ਸੀ? ਦਸ ਸੌ ਤੀਹ ਏਡੀ ਚ ਹੋਈ ਸੀਗਾ, ਠੀਕ ਹੈ। ਤਾਰੀਖੇ ਸੁਬਕਤਗੀਨ, ਤਾਰੀਖੇ ਮਾਸੂਦੀ ਜਿਹੜੀ ਸੀ ਕਿਸ ਦੀ ਪੁਸਤਕ ਹੈ? ਇਹ ਕਿਹਦੀ ਪੁਸਤਕ ਹੈ? ਇਹ ਵੈਰਾਕੀ ਦੀ, ਠੀਕ ਹੈ। ਅਗਲਾ ਹੈ, ਅਲਬਰੂਨੀ ਦੀ ਪੁਸਤਕ ਦਾ ਕੀ ਨਾਂ ਹੈ? ਉਹਦੀ ਪੁਸਤਕ ਜਿਹੜੀ ਸੀ ਅਲਬਰੂਨੀ ਦੀ, ਇਹ ਸੀ ਤਹਿਕੀਕ ਏ ਹਿੰਦ, ਅਰਬੀ ਦੇ ਵਿੱਚ ਸੀਗੀ ਇਹ, ਠੀਕ ਹੈ। ਅੱਗੇ ਹੈ, ਸ਼ਾਹਨਾਮਾ ਫਿਰਦੌਸੀ ਦੀ ਪੁਸਤਕ ਹੈ। ਅਲਬਰੂਨੀ ਨੇ ਭਾਰਤ ਜਿਹੜੀ ਸ਼ਾਹਨਾਮਾ ਆ ਪੁਸਤਕ ਫਿਰਦੌਸੀ ਦੀ ਪੁਸਤਕ ਹੈ, ਠੀਕ ਹੈ। ਤੇ ਅਲਬਰੂਨੀ ਨੇ ਭਾਰਤ ਤੋਂ ਸੰਸਕ੍ਰਿਤ ਸਿੱਖੀ ਸੀਗੀ ਅਤੇ ਵਾਰਾਣਸੀ ਦੀ ਇਹ ਜਿਹੜੀ ਯਾਤਰਾ ਕੀਤੀ, ਜੋਤੀ ਵਿੱਦਿਆ ਗ੍ਰਹਿਣ ਕੀਤੀ, ਠੀਕ ਹੈ। ਇਹਦੇ ਬਾਰੇ ਨੌਲੇਜ ਐਕਸਟਰਾ ਲਿਖਿਆ ਮੈਂ। ਨੈਕਸਟ ਹੈ, ਅਗਲਾ ਹੈ, ਗੌਰੀ ਦਾ ਪੂਰਾ ਨਾਂ ਕੀ ਸੀ? ਜਿਹੜਾ ਗੌਰੀ ਸੀ ਉਹਦਾ ਨਾਂ ਪੂਰਾ ਸੀ ਮਈਉਦੀਨ ਮੁਹੰਮਦ ਗੌਰੀ। ਇਹ ਪੂਰਾ ਨਾਂ ਵੀ ਪਤਾ ਹੋਣਾ ਚਾਹੀਦਾ ਹੈ, ਠੀਕ ਹੈ। ਇਹ ਗੌਰੀ ਪ੍ਰਾਂਤ ਤੋਂ ਸੀ, ਇਸ ਕਰਕੇ ਇਸ ਦਾ ਨਾਮ ਗੌਰੀ ਪੈ ਗਿਆ ਸੀਗਾ, ਠੀਕ ਹੈ। ਇਹਦਾ ਪ੍ਰਾਂਤ ਸੀਗਾ ਗੌਰੀ। ਅੱਗੇ ਹੈ, ਮੁਹੰਮਦ ਗੌਰੀ ਦਾ ਮਹਿਮੂਦ ਗਜ਼ਨਵੀ ਨਾਲ ਕੀ ਸੰਬੰਧ ਸੀ? ਜਿਹੜਾ ਮੁਹੰਮਦ ਗੌਰੀ ਸੀਗਾ ਤਾਂ ਮਹਿਮੂਦ ਗਜ਼ਨਵੀ ਨਾਲ ਸੰਬੰਧ ਕੀ ਸੀ? ਕੋਈ ਸੰਬੰਧ ਨਹੀਂ ਸੀ ਆਪਸ ਵਿੱਚ ਇਹਨਾਂ ਦਾ। ਤਰਾਇਨ ਦੀ ਪਹਿਲੀ ਲੜਾਈ 'ਚ, ਜਿਹੜੀ ਤਰਾਇਨ ਦੀ ਪਹਿਲੀ ਲੜਾਈ 'ਚ ਹਾਰ ਮੁਹੰਮਦ ਗੌਰੀ ਦੀ ਹੋਈ ਸੀਗੀ, ਠੀਕ ਹੈ, ਜਿਹੜੀ ਗਿਆਰਾਂ ਸੌ ਇਕਾਨਵੇਂ ਏਡੀ 'ਚ ਹੋਈ ਸੀਗੀ। ਦੂਜੀ ਲੜਾਈ ਸੀ ਗਿਆਰਾਂ ਸੌ ਬਾਨਵੇਂ ਵਿੱਚ ਹੋਈ ਸੀਗੀ ਤੇ ਪਰ ਮੁਹੰਮਦ ਗੌਰੀ ਜਿੱਤਿਆ ਸੀ ਇਹਦੇ ਵਿੱਚ, ਠੀਕ ਹੈ। ਇਸ ਸਮੇਂ ਦਿੱਲੀ ਦਾ ਜਿਹੜਾ ਗਵਰਨਰ ਸੀਗਾ ਉਹ ਗੋਬਿੰਦ ਤੀਜਾ ਸੀਗਾ, ਠੀਕ ਹੈ। ਅੱਗੇ ਹੈ, ਚੰਦਰਵਰ ਦਾ ਯੁੱਧ ਕਦੋਂ ਹੋਇਆ ਸੀਗਾ? ਜਿਹੜਾ ਚੰਦਰਵਰ ਦਾ ਯੁੱਧ ਹੋਇਆ ਸੀ ਇਹ ਗਿਆਰਾਂ ਸੌ ਚੁਰਾਨਵੇਂ ਏਡੀ 'ਚ ਹੋਇਆ ਸੀਗਾ। ਜਿਹੜਾ ਇਹ ਯੁੱਧ ਕਨੌਜ ਦੇ ਸ਼ਾਸਕ ਜੈਚੰਦ ਤੇ ਗੌਰੀ ਵਿਚਕਾਰ ਹੋਇਆ ਸੀਗਾ। ਅੱਗੇ ਹੈ, ਗੌਰੀ ਦੀ ਜਿੱਤ ਹੋਈ ਸੀ ਇਹਦੇ ਵਿੱਚ। ਜਿੱਤੇ ਹੋਏ ਪ੍ਰਦੇਸ਼ਾਂ ਦਾ ਗਵਰਨਰ ਕੁਤਬਦੀਨ ਐਬਕ ਨੂੰ ਕਿਹਾ ਜਾਂਦਾ ਹੈ, ਠੀਕ ਹੈ।
ਅੱਗੇ ਹੈ ਨੈਕਸਟ, ਮੁਹੰਮਦ ਗੌਰੀ ਦੀ ਮੌਤ ਕਦੋਂ ਹੋਈ ਸੀ? ਇਹ ਹੋਈ ਸੀ ਬਾਰਾਂ ਸੌ ਛੇ ਏਡੀ ਚ। ਜਿਹੜਾ ਮੁਹੰਮਦ ਗੌਰੀ ਸੀ, ਬਾਰਾਂ ਸੌ ਛੇ 'ਚ ਇਹ ਮੌਤ ਹੋ ਗਈ ਸੀ ਇਹਦੀ। ਤੇ ਜਿਹੜਾ ਬਾਰਾਂ ਸੌ ਪੰਜ ਵਿੱਚ ਖੋਖਰਾਂ ਨਾਲ ਯੁੱਧ ਦੇ ਸਮੇਂ ਜ਼ਖਮੀ ਹੋ ਗਿਆ ਸੀ ਇਹ, ਜਦੋਂ ਖੋਖਰਾਂ ਨਾਲ ਯੁੱਧ ਹੋਇਆ ਸੀਗਾ, ਠੀਕ ਹੈ। ਅੱਗੇ ਹੈ, ਮੁਹੰਮਦ ਗੌਰੀ ਨੇ ਕਿਸ ਨਾਮ ਦੇ ਸਿੱਕੇ ਚਲਾਏ? ਇਨ ਸੀ ਮੁਹੰਮਦ ਬਿਨ ਸ਼ਾਮ, ਜਿਹੜਾ ਸੀਗਾ ਮੁਹੰਮਦ ਬਿਨ ਸ਼ਾਮ ਨਾਂ ਦੇ ਸਿੱਕੇ ਚਲਾਏ ਸੀਗੇ, ਠੀਕ ਹੈ। ਨੈਕਸਟ ਹੈ, ਮਮਲੂਕ ਜਾਂ ਗੁਲਾਮ ਵੰਸ਼ ਜਿਹੜਾ ਸੀਗਾ ਦੀ ਸਥਾਪਨਾ ਕਦੋਂ ਹੋਈ? ਜਿਹੜਾ ਗੁਲਾਮ ਵੰਸ਼ ਸੀ, ਇਹਦੀ ਸਥਾਪਨਾ ਹੋ ਗਈ ਸੀ ਬਾਰਾਂ ਸੌ ਛੇ ਏਡੀ ਦੇ ਵਿੱਚ, ਠੀਕ ਹੈ। ਤੇ ਅੱਜ ਇੰਨਾ ਕੁ ਕਰ ਲੈਨੇ, ਨੈਕਸਟ ਨਾ ਹੋਰ ਵੀਡੀਓ ਬਣਾਉਣੀ ਮੈਂ, ਉਹਦੇ ਵਿੱਚ ਕਰਾਂਗੇ। Okay, bye.